ਲਓ ਜੀ, ਆਪਾਂ ਕੀਤੀ ਸਲਵਾਰ ਤਿਆਰ, ਵਲ ਵੀ ਪਾ ਲਈ ਜੀ ਆਪਾਂ ਨੇ। ਐਨ ਦੇਖੋ, ਇੱਕੋ ਜਿਹੇ ਵਲ ਪਏ ਹੋਏ ਨੇ ਜੀ। ਦੇਖੋ, ਦੂਸਰੇ ਪਾਸੇ ਵੀ ਦੇਖੋ ਜੀ। ਇਹ ਆਪਾਂ ਮੋੜਨਾ ਜੀ 3.5 ਇੰਚ ਦਾ ਰੱਖ ਕੇ, ਬਾਕੀ ਆਪਾਂ ਨੇਫਾ ਮੋੜਨਾ ਵਿੱਚ ਇੱਦਾਂ। ਲਓ ਜੀ, ਐ ਮੋੜਨਾ ਨੇਫਾ। ਜਿਹੜੀਆਂ ਮੇਰੀਆਂ ਭੈਣਾਂ ਅਣਜਾਣ ਨੇ, ਬੱਚਿਆਂ ਕੰਮ ਸਿੱਖਣਾ ਚਾਹੁੰਦੀਆਂ ਨੇ, ਉਹ ਦੇਖੋ ਜੀ, ਐਦਾਂ ਪਹਿਲਾਂ ਆਪਦੀ ਸਲਵਾਰ ਦੇ ਕੁੰਦੇ, ਪੱਟ, ਗੋਡੇ ਸਭ ਕੁਛ ਜੜ ਲਓ ਜੀ। ਉਸ ਤੋਂ ਬਾਅਦ ਫਿਰ ਵਲ ਪਾ ਲਓ। ਵਲ ਦੇ ਨਾਲ ਬੈਲਟ ਜੜ ਕੇ ਬੈਲਟ ਨੂੰ ਬਾਅਦ ਵਿੱਚ ਫੋਲਡ ਕਰੋ ਜੀ, ਪਹਿਲਾਂ ਨਾ ਕਰੋ। ਦੇਖੋ ਜੀ, ਆਪਾਂ ਇੱਥੇ ਸਿਲਾਈ ਕਿਉਂਕਿ ਅੱਧੇ ਅੱਧੇ ਪੌਣੇ ਪੌਣੇ ਇੰਚ ਦੀ ਜ਼ਰੂਰ ਦੇਣੀ ਚਾਹੀਦੀ ਹੈ, ਕਿਉਂਕਿ ਇੰਟਰਲੋਕ ਹੁੰਦੀ ਹੈ, ਹੈ ਨਾ ਜੀ। ਫਿਰ ਆਪਦੀ ਜਿੰਨੀ ਅਗਲੇ ਦੀ ਹੁੰਦੀ ਆ ਜਾਂ ਆਪਣੀ ਹੋਵੇ ਸਲਵਾਰ, ਆਪਾਂ ਜਿੰਨੀ ਵੀ ਰੱਖਣੀ ਆ ਇੱਥੇ ਵੀ 3.5 ਇੰਚ ਜਾਂ 4 ਇੰਚ, ਆਪਾਂ ਰੱਖਿਆ ਜੀ 3.5 ਇੰਚ। ਜਿੰਨੀ ਰੱਖਣੀ ਹੋਵੇ ਉਨੀ ਮਿਣ ਕੇ ਨਿਸ਼ਾਨੀ ਲਾ ਲਓ ਜੀ, ਜੋ ਤਾਂ ਨਹੀਂ ਪਤਾ ਲੱਗਦਾ ਨਾ। ਦੇਖੋ ਜੀ, ਪ੍ਰੋਪਰ 3.5 ਆ ਰਹੀ ਹੈ ਆਪਣੀ। ਇੱਦਾਂ ਨਿਸ਼ਾਨੀ ਲਾ ਕੇ ਮੈਂ ਫੋਲਡ ਕਰਕੇ ਫਿਰ ਲਾ ਦਿਓ ਸਿਉਣ, ਠੀਕ ਹੈ ਜੀ। ਅਣਜਾਣ ਭੈਣਾਂ ਨੂੰ ਬਹੁਤ ਹੀ ਸੌਖਾ ਜੀ, ਇੱਕੋ ਦਮ ਤਾਂ ਕਿਸੇ ਨੂੰ ਨਹੀਂ ਆਉਂਦਾ ਹੁੰਦਾ ਜੀ, ਹਰੇਕ ਹੌਲੀ ਹੌਲੀ ਸਿੱਖਦਾ ਹੁੰਦਾ ਜੀ, ਠੀਕ ਹੈ ਜੀ। ਦੇਖੋ ਜੀ, ਇਹ ਤਰੀਕਾ ਬਹੁਤ ਸੌਖਾ ਜੀ। ਦੇਖੋ ਜੀ, ਜਿਹੜੀ ਹੁੰਦੀ ਆ ਆਪਣਾ ਵਾਲਾ ਵੀ ਆਪਣੀ ਮੋਰੀ ਦਾ ਪਹੁੰਚਦੇ ਉਹ ਤਾਂ ਕਰੀਜ ਵਾਲੀ, ਉਹ ਐਵੇਂ ਵਲ ਪਾ ਲਓ ਜੀ ਤੁਸੀਂ। ਇਹ 'ਤੇ ਐਵੇਂ ਸਿਉਣ ਲਾ ਲਿਆ ਕਰੋ ਜੀ, ਕਿਉਂਕਿ ਨਿਸ਼ਾਨੀ ਰਹਿੰਦੀ ਆ। ਇਸ ਨੂੰ ਫੜ ਕੇ ਫਿਰ ਸਿੱਧਾ ਆਪਦੀ ਕਰੀਜ ਬਣਾ ਦਿਓ। ਇਹ ਐਨ ਸਹੀ ਆਊਗਾ ਜੀ, ਨਾ ਉੱਧਰ ਨੂੰ ਘੁੰਮੇ ਸਲਵਾਰ, ਨਾ ਉੱਧਰ ਨੂੰ ਘੁੰਮੇ, ਐਨ ਸੈੱਟ ਬੈਠਦੀ ਆ ਜੀ ਇਸੇ ਕਰਕੇ। ਆ ਦੇਖੋ ਜੀ, ਇੱਧਰ ਵੀ ਪਾਈ ਹੋਈ, ਕਿਉਂਕਿ ਧਾਗਾ ਨਾਲ ਦਾ ਬਿਲਕੁਲ ਤਾਂ ਦਿਸਦਾ ਹੀ ਨਹੀਂ ਹੈਗੀ। ਇਹ ਵੀ ਆਪਾਂ ਕਰੀਜ ਵਾਲੀ ਆ ਜੀ, ਆਹ ਵੀ ਇੱਧਰੋਂ ਕਰੀਜ ਵਾਲੀ ਹੋਆ ਜੀ, ਠੀਕ ਹੈ ਜੀ। ਮਾੜਾ ਜਿਹਾ ਆਪਣਾ ਧਾਗਾ ਆਪਾਂ ਕੱਟ ਦਿੰਦੇ ਹਾਂ, ਧਾਗਾ ਨਾਲ ਹੁੰਦਾ ਕੱਟ ਦਿਆ ਕਰੋ ਜੀ। ਇਹ ਧਾਗੇ ਨਾਲ ਛੱਡਿਆ ਕਰੋ ਜੀ, ਧਾਗੇ ਦੇ ਨਾਲ ਨਾ ਫਿਰ ਸਫਾਈ ਜਿਹੀ ਨਹੀਂ ਆਉਂਦੀ, ਠੀਕ ਹੈ ਜੀ। ਆਪਾਂ ਜਿਹੜੀ ਕਟਾਈ ਕਰਦੇ ਹਾਂ ਜੀ ਕੱਪੜੇ ਦੇ 11 ਨੰਬਰ ਦੀ ਕੈਂਚੀ ਨਾਲ ਕਰਦੇ ਹਾਂ ਜੀ। ਜਿਹੜਾ ਧਾਗਾ ਕੱਟਦੇ ਇਹਦੇ ਨਾਲ ਵੀ ਕੱਟ ਲੈਂਦੇ, ਇਹਦੇ ਵੀ ਨਾਲ। ਦੇਖੋ ਜੀ, ਜਰਜੀ ਪੈਂਦੀ ਜਾਂਦੀ ਆ ਹੁਣ ਤਾਂ ਸਾਫ਼ ਕਰਨ ਵਾਲਾ, ਕਿਉਂਕਿ ਕਈ ਦਿਨ ਮੀਂਹ ਮੂੰਹ ਜਿਹਾ ਪੈਂਦਾ ਰਹੇ, ਸਿੱਲ ਜਿਹੀ ਆ ਗਈ। ਉਹ ਤਾਂ ਪਾਣੀ 'ਚ ਤਾਂ ਨਹੀਂ ਧਰਿਆ ਜੀ ਫਿਰ, ਪਰ ਫਿਰ ਵੀ ਸਿੱਲ ਚੜ੍ਹ ਗਈ ਇਹਨਾਂ ਨੂੰ, ਠੀਕ ਹੈ ਜੀ। ਦੇਖੋ ਜੀ, ਤੁਹਾਨੂੰ ਆਹ ਦਿਖਾਈ ਤੀ ਆਪਣੀ ਕਰੀਜ ਵਾਲੀ ਆ ਵੀ ਜਿਹੜਾ ਮੂਹਰੀ ਦਾ ਅੱਧ ਹੁੰਦਾ, ਇਹਦੀ ਆਪਾਂ ਕਰੀਜ ਪਾ ਲੈਣੇ ਹੁੰਦੇ ਆ, ਉਹ ਆ ਜੀ ਇਹ ਸਿਉਣ।
ਫਿਰ ਇੱਦਾਂ ਕਰਕੇ ਤੁਸੀਂ ਕਰੀਜ਼ ਪਾ ਲਓ ਜੀ, ਠੀਕ ਹੈ ਜੀ। ਥੋੜ੍ਹਾ ਡਾਰਕ ਜ਼ਿਆਦਾ ਕੱਪੜਾ ਤਾਂ ਕਰਕੇ ਦਿਖਾਈ ਨਹੀਂ ਦਿੰਦਾ ਛੇਤੀ। ਦੇਖੋ ਜੀ, ਆਪਾਂ ਮੂਹਰੀਆਂ ਕਰਾਂਗੇ ਡਿਜ਼ਾਈਨ ਵਾਲੀਆਂ। ਇਹ ਆਪਣੇ ਡਬਲ ਕਰ ਲਿਆ ਇੱਧਰੋਂ, ਇਹਦੇ ਉੱਤੇ ਐਂ ਸਿਲਾਈ ਲਾ ਲਾ ਕੇ ਫਿਰ ਆਪਾਂ ਕੱਟਾਂਗੇ ਜੀ, ਇਹ ਮੋੜਾਂਗੇ ਫਿਰ ਆਪਾਂ। ਇਹ ਦੇਖੋ, ਇੱਦਾਂ ਹੀ ਮੋੜ ਲਾਂਗੇ ਜਿਵੇਂ ਆਹ ਮੋੜਿਆ ਹੋਇਆ ਜੀ। ਲਓ ਜੀ, ਆਪਾਂ ਦੋਏ ਮੋੜ ਲਏ। ਇਹਦਾ ਆਪਾਂ ਡਿਜ਼ਾਈਨ ਬਣਾ ਵੀ ਸਕਦੇ ਹਾਂ ਜੀ 2-2 ਇੰਚ ਤੇ। ਇਹ ਆਪਾਂ ਬਣੀ ਬਣਾਈ ਵੀ ਲੈ ਕੇ ਆ ਸਕਦੇ ਹਾਂ ਜੀ, ਰੈਡੀਮੇਡ ਵੀ ਆਪਾਂ ਨੂੰ ਮਿਲ ਜਾਂਦੇ ਆ। ਇਹ ਡਿਜ਼ਾਈਨ ਆਪਾਂ ਪੱਲਿਆਂ 'ਤੇ ਵੀ ਕਰ ਸਕਦੇ ਹਾਂ ਜੀ, ਬਾਜੂਆਂ 'ਤੇ ਵੀ ਕਰ ਸਕਦੇ ਹਾਂ, ਜਿਵੇਂ ਆਪਾਂ ਮੂਹਰਿਆਂ 'ਤੇ ਪਾਵਾਂਗੇ ਜੀ। ਦੇਖੋ ਜੀ, ਫਿਰ ਐ ਨਾ ਲਵੇ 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 ਸਿਉਣ ਲਾ ਲਓ, ਨਾ ਤਾਂ ਇਹਦੇ ਉੱਤੇ ਚਾੜਨੇ ਬੁਕਰਮ 'ਤੇ, ਨਾ ਬਾਹਲੀ ਦੂਰ ਕਰਨੇ ਆ, ਬਸ ਸੂਈ ਸੂਈ ਦਾ ਗੈਪ ਰੱਖਦੇ ਹੋਏ ਨਾ ਸੀਨ ਲਾਈਨ ਚੱਲੋ, ਠੀਕ ਹੈ ਜੀ। ਦੇਖੋ, ਜਦੋਂ ਐਂ ਗਲਾਈ ਤੋਂ ਲਿਆਉਣਾ ਨਾ, ਚਾਹੇ ਚੱਕ ਕੇ ਐਵੇਂ ਪੈਰ ਤੋਂ ਚੱਕ ਕੇ ਮੋੜ ਲਿਆ ਕਰੋ, ਪਰ ਸਫਾਈ ਆਉਣੀ ਚਾਹੀਦੀ ਹੈ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਆਪਾਂ ਇੱਦਾਂ ਹੀ ਘੁਮਾਉਣਾ, ਤਾਂ ਆਰਾਮ ਨਾਲ ਕਰੋ ਤਾਂ ਕਿ ਆਪਣਾ ਕੋਈ ਵਲ ਨਾ ਪਵੇ, ਐਨ ਵਧੀਆ ਹੋਵੇ ਜੀ। ਕੰਮ ਵਧੀਆ ਕਰਨਾ, ਭਾਵੇਂ 2 ਮਿੰਟ ਵੱਧ ਲੱਗ ਜਾਣ, ਠੀਕ ਹੈ ਜੀ। ਆਰਾਮ ਨਾਲ ਕਰੋ ਜੀ ਇੱਦਾਂ ਬਸ। ਇਹਨੂੰ ਫਿਰ ਇੱਦਾਂ ਚੱਕ ਕੇ ਐਂ ਘੁਮਾ ਲਓ ਜੀ। ਆਪਾਂ ਨੂੰ ਕੰਮ 'ਤੇ ਸਫਾਈ ਚਾਹੀਦੀ ਆ, ਆਪਾਂ ਨੂੰ ਇਹ ਨਹੀਂ ਹੈਗਾ, ਆਪਾਂ ਹੌਲੀ ਹੌਲੀ ਕਰਾਂਗੇ ਜੀ। ਦੇਖੋ ਜੀ, ਐਂ ਕਰੀ ਜਾਵੋ, ਹੌਲੀ ਹੌਲੀ ਕਰੀ ਜਾਵੋ। ਢੇੜ ਦੜਾਈ ਨਾਲੋਂ ਠੀਕ ਆ ਜੀ, ਹੌਲੀ ਹੌਲੀ ਕੰਮ ਕਰੋ, ਕਿਉਂਕਿ ਇਹ ਆਪਾਂ ਤੁਹਾਨੂੰ ਦਿਖਾਉਣੇ ਆ, ਆਪਾਂ ਸਿੱਧਾ ਹੀ ਕਰ ਲੈਂਦੇ ਹਾਂ ਜੀ, ਕਿਉਂਕਿ ਆਪਾਂ ਨੂੰ ਤਾਂ 24-25 ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ ਜੀ। ਇਹ ਤੁਹਾਨੂੰ ਦੱਸਦੇ ਹਾਂ ਵੀ ਬਸ ਧੱਕਾ ਨਾ ਕਰੋ, ਜਦੋਂ ਡਿਜ਼ਾਈਨ ਪਾਉਣਾ ਹੋਵੇ ਕੋਈ, ਇੱਦਾਂ ਘੁਮਾਈ ਜਾਵੋ ਨਾਲ ਹੁੰਦੇ ਜਿੱਧਰ ਨੂੰ ਸ਼ੇਪ ਹੈਗੀ ਚੀਜ਼ ਦੀ, ਠੀਕ ਹੈ ਜੀ। ਡਿਜ਼ਾਈਨ ਆਪਣੇ ਆਪ ਪੈਂਦਾ ਜਾਊਗਾ। ਲਓ ਜੀ, ਦੇਖੋ ਜੀ, ਜਦੋਂ ਕਰਨਾ ਨਾ, ਇਹ ਦੋ ਉਂਗਲੀਆਂ ਦਾ ਸਹਾਰਾ ਲੈ ਲਿਆ ਕਰੋ ਤਾਂ ਕਿ ਐ ਸਹੀ ਹੋਵੇ, ਇੱਦਾਂ ਕਰਕੇ ਕਰਿਆ ਕਰੋ, ਠੀਕ ਹੈ ਜੀ। ਆਪਾਂ ਫੇਰ ਮੋੜ ਲਾਂਗੇ ਜੀ ਇੱਧਰੋਂ। ਦੇਖੋ ਜੀ, ਸਫਾਈ ਆਉਣੀ ਚਾਹੀਦੀ ਹੈ ਕੰਮ ਦੀ।
ਦੇਖੋ ਜੀ, ਆਪਾਂ ਕੰਮ ਕਰਦੇ ਰਹਿਣਾ, ਆਪਾਂ ਇੱਦਾਂ ਹੀ ਘੁਮਾ ਲੈਂਦੇ ਹਾਂ, ਠੀਕ ਹੈ ਜੀ। ਤੁਸੀਂ ਜੇ ਨਵੇਂ ਨਵੇਂ ਹੋ ਤਾਂ ਆਪਦਾ ਪੈਰ ਨੂੰ ਚੱਕ ਕੇ ਫੇਰ ਘੁਮਾ ਲਿਆ ਕਰੋ, ਜਿਵੇਂ ਇੱਦਾਂ ਜੀ। ਦੇਖੋ ਜੀ, ਮੈਂ ਤਾਂ ਆਪਣਾ ਇੱਦਾਂ ਹੀ ਕਰ ਲੈਂਦੀ ਹਾਂ, ਠੀਕ ਹੈ ਜੀ। ਐਨ ਵਧੀਆ ਆਉਂਦਾ ਜੀ ਪ੍ਰੋਪਰ। ਲਓ ਜੀ, ਲਓ ਜੀ, ਹੁਣ ਆਪਾਂ ਇੱਥੋਂ ਕਟਾਈ ਕਰਾਂਗੇ। ਸਾਰੇ ਕੱਪੜੇ ਥੋੜ੍ਹਾ ਥੋੜ੍ਹਾ ਕੱਪੜਾ ਰੱਖਾਂਗੇ ਇੱਕ ਇੱਕ ਸੂਤ ਦਾ, ਜਿਵੇਂ ਆਪਾਂ ਗਲੇ ਦੇ ਵਿੱਚ ਰੱਖਦੇ ਹੁੰਦੇ। ਲਓ ਜੀ, ਦੇਖੋ, ਆਪਾਂ ਵਾਧੂ ਕੱਪੜਾ ਕੱਟ ਲਿਆ। ਹੁਣ ਆਪਾਂ ਲਾਵਾਂਗੇ ਟੱਕ। ਟੱਕ ਆਪਾਂ ਉੱਥੇ ਤੱਕ ਲਾਉਣੇ ਨੇ ਜਿੱਥੇ ਤੱਕ ਬਸ ਸਿਉਣ ਨਹੀਂ ਕੱਟਣੀ ਹੈਗੀ, ਤਾਂ ਕਿ ਆਪਣਾ ਆਸਾਨੀ ਨਾਲ ਮੁੜ ਸਕੇ। ਬਸ ਇਹ ਹਿਸਾਬ ਕਿਤਾਬ ਉਵੇਂ ਜੀ ਗਲਾ ਦਾ, ਜਿਵੇਂ ਆਪਾਂ ਗਲਾ ਕਰ ਦਿੰਦੇ ਹਾਂ ਗਲੇ ਦੀ ਲੀਰ ਲਾਉਣ ਲੱਗੇ, ਉੱਦਾਂ ਕੱਟ ਲਓ। ਦੇਖੋ ਜੀ, ਇਹ ਬੜੇ ਆਰਾਮ ਨਾਲ ਮੁੜ ਜਾਣਗੇ। ਡਿਜ਼ਾਈਨ ਆਪਣਾ ਬੜੇ ਆਰਾਮ ਨਾਲ ਨਿਕਲ ਆਊਗਾ, ਕੋਈ ਵਲ ਨਹੀਂ ਪੈਣਾ। ਇੱਕ ਹੱਥ ਨਾਲ ਮੁਸ਼ਕਿਲ ਆ ਜੀ ਥੋੜ੍ਹਾ ਜਿਹਾ ਕੰਮ ਕਰਨਾ, ਇੱਕ ਹੱਥ 'ਚ ਆਪਣਾ ਕੈਮਰਾ ਫੜਿਆ ਹੋਇਆ। ਦਿਖਾਉਣ ਦੀ ਕੋਸ਼ਿਸ਼ ਪੂਰੀ ਕਰਦੇ ਹਾਂ ਤੁਹਾਨੂੰ ਪ੍ਰੋਪਰ ਕੰਮ। ਦੇਖੋ ਜੀ, ਦੇਖੋ ਜੀ, ਤਕਰੀਬਨ ਆਪਣੇ ਸਾਰੇ ਨਿਕਲਿਆ, ਇੱਕੋ ਹੀ ਰਹਿ ਗਿਆ ਜੀ ਇਹ, ਠੀਕ ਹੈ ਜੀ। ਲਓ ਜੀ, ਦੇਖੋ ਜੀ, ਹੁਣ ਆਪਾਂ ਕਰ ਲਾਂਗੇ ਤੇ ਪ੍ਰੈਸ। ਲਓ ਦੇਖੋ ਜੀ, ਨਿਕਲ ਕੇ ਆਪਣੇ ਆਹ ਡਿਜ਼ਾਈਨ ਕਿੰਨਾ ਵਧੀਆ ਆਇਆ, ਕਿਉਂਕਿ ਜਦੋਂ ਆਪਾਂ ਇੱਥੇ ਕੱਟ ਲਾਉਣੇ ਆ, ਉਹ ਕੱਟ ਦੇ ਨਾਲ ਬਹੁਤ ਵਧੀਆ ਸੌਖਾ ਨਿਕਲ ਜਾਂਦਾ। ਲਓ ਜੀ, ਆਪਾਂ ਲਾ ਲਾਂਗੇ ਇੱਥੇ ਪ੍ਰੈਸ। ਲਓ ਜੀ, ਦੇਖੋ, ਇੱਦਾਂ ਹੀ ਤੁਸੀਂ ਕਰਨਾ, ਠੀਕ ਹੈ ਜੀ। ਹੁਣ ਆਪਾਂ ਜੜਦੇ ਹਾਂ ਸਲਵਾਰ ਦੇ ਨਾਲ, ਫਿਰ ਤੁਹਾਨੂੰ ਦੇਖੋ ਜੀ, ਜਦੋਂ ਆਪਾਂ ਕੋਈ ਲੈਸ ਜਾਂ ਪਾਈਪਿੰਗ ਕੱਢਣੀ ਹੋਵੇ ਕੁਛ, ਆਪਾਂ ਉੱਤੇ ਨੂੰ ਡਿਜ਼ਾਈਨ ਇੱਦਾਂ ਵੀ ਕਰ ਸਕਦੇ ਹਾਂ, ਠੀਕ ਹੈ ਜੀ। ਇਹ ਡਿਜ਼ਾਈਨ ਆਪਾਂ ਦੂਜੇ ਲੋਟ ਵੀ ਦਿਖਾਉਣਾ, ਇਹ ਡਿਜ਼ਾਈਨ ਦੂਸਰੇ ਲੋਟ ਵੀ ਆਪਾਂ ਨੀਚੇ ਨੂੰ ਵੀ ਇਹ ਡਿਜ਼ਾਈਨ ਕਰ ਸਕਦੇ, ਤੁਹਾਨੂੰ ਦਿਖਾਉਣੇ ਆ ਜੀ, ਠੀਕ ਹੈ ਜੀ। ਦੇਖੋ ਜੀ, ਇਹ ਡਿਜ਼ਾਈਨ ਆਪਾਂ ਐਂ ਵੀ ਕਰ ਸਕਦੇ ਹਾਂ, ਤੁਹਾਨੂੰ ਜਿਹੜਾ ਵੀ ਡਿਜ਼ਾਈਨ ਪਸੰਦ ਆ, ਤੁਸੀਂ ਉਹ ਕਰ ਸਕਦੇ ਹੋ। ਜਿਹੜਾ ਇਹ ਕੋਨਾ ਜੀ, ਬਸ ਇਹਦੇ ਨਾਲ ਸੈਂਟਰ 'ਚ ਰੱਖਿਆ ਕਰੋ ਇੱਦਾਂ ਜੀ, ਬਸ। ਠੀਕ ਹੈ ਜੀ। ਇਹ ਕੋਈ ਜ਼ਿਆਦਾ ਔਖਾ ਕੰਮ ਨਹੀਂ ਸਲਵਾਰ ਸਿਉਣੀ, ਬਹੁਤ ਹੀ ਸੌਖੇ ਤਰੀਕੇ ਨਾਲ ਸਿਉਂਤੀ ਜਾ ਸਕਦੀ ਹੈ, ਠੀਕ ਹੈ ਜੀ। ਲਓ ਜੀ, ਆਪਾਂ ਪੌਂਚੇ ਜੜ ਲਏ ਇੱਦਾਂ, ਠੀਕ ਹੈ ਜੀ। ਹੁਣ ਆਪਾਂ ਇੱਥੇ ਲਾਵਾਂਗੇ ਲੈਸ। ਆਪਾਂ ਉੱਤੇ ਨੂੰ ਮੂੰਹ ਕਰਿਆ ਜੀ, ਇਹਨਾਂ ਨੇ ਨੀਚੇ ਨੂੰ ਨਹੀਂ ਕਰਿਆ ਆਪਾਂ ਕੰਮਾਂ ਦਾ। ਆਪਾਂ ਲੈਸ ਲਾ ਕੇ ਡਿਜ਼ਾਈਨ ਪਾਵਾਂਗੇ, ਕਿਉਂਕਿ ਕਮੀਜ਼ 'ਤੇ ਵੀ ਆਪਾਂ ਡਿਜ਼ਾਈਨ ਪਾਇਆ ਹੋਇਆ ਲੈਸ ਨਾਲ, ਵੈਸੇ ਸਿੱਧੀ ਲਾਈ ਹੋਈ ਜੀ, ਇਹ 'ਤੇ ਆਪਾਂ ਡਿਜ਼ਾਈਨ ਪਾਤਾ ਵੀ ਉਹੀ ਰੰਗ ਦੀ ਲੈਸ ਆਪਾਂ ਇੱਥੇ ਲਾ। ਦੇਖੋ ਜੀ, ਇਹਦੇ ਨੀਚੇ ਨੀਚੇ ਇੱਦਾਂ ਨਾ ਇੱਦਾਂ ਲਾਉਣੀ ਆ, ਐਵੇਂ ਕਰਕੇ ਐਵੇਂ। ਜਿਹੜਾ ਆ ਉਹ ਹੁੰਦਾ ਇੱਥੇ ਆਉਣਾ ਚਾਹੀਦਾ, ਠੀਕ ਹੈ ਜੀ। ਦੇਖੋ ਜੀ, ਇਹ ਇੰਟਰਲਾਕ ਮਸ਼ੀਨ ਦੇ ਵਿੱਚ ਧਾਗਾ ਪਾਉਣ ਵਾਲੀ ਆ, ਇਹਦੇ ਨਾਲ ਆਪਾਂ ਨਾ ਇਹਨੂੰ ਐਵੇਂ ਸੈੱਟ ਕਰ ਸਕਦੇ ਹਾਂ। ਲਓ ਜੀ, ਆਪਣੇ ਮੂਹਰੇ ਹੋ ਗਿਆ ਤਿਆਰ। ਪਾ ਲਿਆ ਡਿਜ਼ਾਈਨ ਜੀ ਆਪਾਂ ਮੂਹਰੀਆਂ 'ਚ। ਲਓ ਜੀ, ਮੂਹਰੇ ਆਪਣੇ ਹੋ ਗਿਆ ਤਿਆਰ। ਹੁਣ ਆਪਾਂ ਲਾਉਣੇ ਸਿਲਾਈ। ਜਿੰਨੀ ਮੂਹਰੀ ਰੱਖਣੀ ਹੈ ਜੀ, ਉਨੀ ਵੀ ਆਪਦੀ ਨਿਸ਼ਾਨੀ ਲਾ ਕੇ ਬਸ ਫਿਰ ਸਿਲਾਈ ਕਰ ਦਿਓ। ਦੇਖੋ ਜੀ, ਜਿਹਨੂੰ ਨਹੀਂ ਉਹ ਹੁੰਦਾ ਪਤਾ ਲੱਗਦਾ, ਉਹ ਮੂਹਰੀ ਤੇ ਇੱਕ ਤੇ ਨਿਸ਼ਾਨੀ ਲਾ ਲਓ ਜੀ। ਸਾਨੂੰ ਦੇਖੋ ਜੀ, ਆਪਾਂ ਲਾਈ ਆ 7.5 ਤੇ ਜੀ, ਇੰਨਾ ਆਪਾਂ ਰੱਖਾਂਗੇ। ਆਪਣੀ ਮੂਹਰੀ ਤਿਆਰ ਆ ਜੀ 1.25 ਸੇਰ, ਠੀਕ ਹੈ ਜੀ। ਆਪਣੀ ਮੂਹਰੀ ਤਿਆਰ ਹੈ ਜੀ 1.25 ਸੇਰ, ਠੀਕ ਹੈ ਜੀ। ਆਪਾਂ ਨੇ ਇੱਦਾਂ ਨਿਸ਼ਾਨੀ ਲਾ ਕੇ ਵੀ ਇਹ ਆਪਾਂ ਪੱਕੀ ਨਿਸ਼ਾਨੀ ਲਾਉਣੀ ਆ, ਇੰਨਾ ਆਪਾਂ ਮਾਰਜਨ ਰੱਖਣਾ। ਇਹ ਉੱਤੇ ਐਵੇਂ ਧਰ ਕੇ ਜੀ ਦੂਸਰੀ ਮੂਹਰੀ ਬਸ ਐ ਨਿਸ਼ਾਨੀ ਲਾ ਲਓ, ਸਿੱਧਾ ਹਿਸਾਬ ਆ ਜੀ, ਨਾ ਦੁਬਾਰਾ ਮਿਣਨ ਦੀ ਲੋੜ ਆ ਨਾ ਵਾਸਤਾ। ਦੇਖੋ ਜੀ, ਆ ਗਏ ਨਿਸ਼ਾਨ, ਠੀਕ ਹੈ ਜੀ। ਇੱਦਾਂ ਵੀ ਤੁਸੀਂ ਲਾ ਸਕਦੇ ਹੋ, ਆਪਦੀ ਦੁਬਾਰਾ ਦੁਬਾਰਾ ਮਿਣ ਕੇ ਵੀ ਲਾ ਲਓ ਜੀ। ਆਪਣੀ ਮੂਹਰੀ ਬਣ ਕੇ ਤਿਆਰ ਹੋ ਗਈ। ਦੇਖੋ ਜੀ, ਕਿੰਨੀ ਸੋਹਣੀ ਲੁੱਕ ਆਈ ਆ। ਤੁਸੀਂ ਵੀ ਇੱਦਾਂ ਪੌਂਚੇ ਤਿਆਰ ਕਰ ਸਕਦੇ ਹੋ। ਲਓ ਜੀ, ਸਲਵਾਰ ਹੋ ਗਈ ਰੈਡੀ, ਠੀਕ ਹੈ ਜੀ। ਲਓ ਜੀ।